ਹਾਂ। ਤਾਂ ਹੁਣ ਪਹਿਲਾਂ ਤੁਸੀਂ ਤਸਵੀਰ ਦੂਸਰੇ ਪਾਸੇ ਦੇਖੀ, ਤਾਂ ਹੁਣ ਦੂਸਰੇ ਪਾਸੇ ਦਰਿਆ ਸਤਲੁਜ ਦੇ ਦੋਨਾਂ ਪਾਸੇ ਦੀਆਂ ਤਸਵੀਰਾਂ ਦਿਖਾ ਰਿਹਾ। ਹੁਣ ਸਾਹਮਣੇ ਤੁਸੀਂ ਦੇਖ ਲਓ ਕਿ ਇਸ ਜਗ੍ਹਾ ਤੇ ਜ਼ਿਆਦਾ ਵੱਡਾ ਟੋਇਆ ਚੁੱਕਿਆ ਤੇ ਪਾਣੀ ਪੂਰਾ ਉਫਾਨ ਤੇ ਹੈ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੋ ਤਸਵੀਰ, ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੈ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤੁਸੀਂ ਆਪਣੇ ਫੋਨ ਤੇ ਸਕਰੀਨ ਤੇ ਲਗਾਤਾਰ ਜੋ ਦੇਖ ਰਹੇ ਹੋ ਅਪਡੇਟ ਕੱਲ੍ਹ ਦੀ ਲਗਾਤਾਰ ਦੇਖ ਰਹੇ ਹੋ, ਤਕਰੀਬਨ 15 ਦਿਨ ਹੋ ਗਏ ਹੈ, ਤੁਹਾਨੂੰ ਅਸੀਂ ਰਿਪੋਰਟ ਲਗਾਤਾਰ ਦਿਖਾ ਰਹੇ ਹਾਂ। ਕੀ ਹਾਲ ਆ? ਤਾਂ ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਤੁਹਾਡੇ ਨਾਲ ਸਾਂਝੀ ਹੈ। ਪਹਿਲਾਂ ਦੂਸਰੇ ਇੱਕ ਸਾਈਡ ਦੀ ਰਿਪੋਰਟ ਦਿਖਾਈ ਤਾਂ ਹੁਣ ਦੂਸਰੀ ਸਾਈਡ ਦੀ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇੱਧਰ ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਪਾਣੀ ਹੁਣ ਲਗਾਤਾਰ ਅੱਗੇ ਵੱਧ ਰਿਹਾ ਤਾਂ ਅੱਗੇ ਫਿਰ ਘਰਾਂ ਨੂੰ ਹੁਣ ਖਤਰਾ ਪੈ ਚੁੱਕਿਆ, ਲਗਾਤਾਰ ਪਾਣੀ ਵੱਧ ਰਿਹਾ। ਜੋ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ, ਉਹਨੇ ਕਿਹਾ ਕਿ ਤੁਸੀਂ ਜੇਕਰ ਦਰਿਆਵਾਂ ਦੇ ਕੰਢਿਆਂ ਤੋਂ, ਕੱਲ੍ਹ ਦਾ ਪ੍ਰਸ਼ਾਸਨ ਜਾਣਕਾਰੀ ਦੇ ਰਿਹਾ, ਦੱਸ ਰਿਹਾ ਕਿ ਤੁਸੀਂ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਚੱਲ ਜਾਓ, ਆਪਣਾ ਸਮਾਨ ਇੱਥੋਂ ਚੱਕ ਲਓ। ਤਾਂ ਵੱਡਾ ਅਲਰਟ ਜਾਰੀ ਕੀਤਾ ਹੈ। ਦਰਿਆ ਸਤਲੁਜ ਦੀ ਅਸੀਂ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਦੀ ਅਸੀਂ ਪੁਲ ਦੇ ਉੱਪਰ ਮੌਜੂਦ ਹਾਂ, ਜਿਹੜਾ ਕਿ mehatpur ਤੋਂ jagraon ਜਾਂਦਾ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਰਹੇ ਨੇ, ਚਿੰਤਾਜਨਕ ਹਾਲਾਤ ਹੋ ਚੁੱਕੇ ਨੇ। ਇਹ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਅੱਗੇ ਤੱਕ ਤਸਵੀਰ ਦੇਖਾਂਦੇ ਹਾਂ।
ਕਿੰਨਾ 1.5 ਲੱਖ ਕਿਉਂ ਛੱਡਿਆ ਪਾਣੀ?
ਹਾਂਜੀ।
ਲੰਘ ਜਾਣਾ ਇਹਦੇ ਨਾਲ ਜੇ ਮੀਂਹ ਹਟ ਕੇ ਫੇਰ ਤਾਂ ਨਹੀਂ ਤਾਂ ਵਾਜੇ ਤਾਂ।
ਤਾਂ ਜਿੱਧਰ ਨਜ਼ਰ ਮਾਰੋਗੇ ਪਾਣੀ ਦੀ ਤਸਵੀਰ ਹੈ। ਤਾਂ ਇਹ ਤਸਵੀਰ 'ਚ ਤੁਸੀਂ ਦੇਖ ਰਹੇ ਹੋ mehatpur ਤੋਂ ਜੋ jagraon ਰੋਡ ਜਾਂਦਾ ਉਸ ਦੀ ਕਹਿ ਸਕਦੇ ਹਾਂ। ਜੇਕਰ ਤੁਸੀਂ ਦੂਰ ਦੁਰਾਡੇ ਤੋਂ ਹੋ ਤਾਂ ਫਿਰ ਜੋ ਨਕੋਦਰ ਤੋਂ ਅੱਗੇ mehatpur ਆ ਜਾਂਦਾ, mehatpur ਤੋਂ ਅੱਗੇ ਤਕਰੀਬਨ 7 ਕਿਲੋਮੀਟਰ ਦਰਿਆ ਸਤਲੁਜ ਦੀ ਪੁਲ ਆ ਜਾਂਦੀ, ਉੱਥੋਂ ਦੀ ਤਸਵੀਰ ਹੈ। ਜੇਕਰ ਦੂਜੇ ਪਾਸੇ ਤੁਸੀਂ jagraon ਤੋਂ ਆ ਰਹੇ ਹੋ ਕਿਤੋਂ, ਫਿਰ ਅੱਗੇ ਸਿੱਧੂ ਬੇਟ ਆਉਂਦਾ ਤਾਂ ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ। ਤਾਂ ਧੰਨ ਧੰਨ ਬਾਬਾ ਨੰਦ ਸਿੰਘ ਮਾਰਗ ਜੀ, ਉਹ ਉੱਥੋਂ ਦੀਆਂ ਤਸਵੀਰਾਂ ਨੇ। ਦਰਿਆ ਸਤਲੁਜ ਉਫਾਨ ਤੇ ਹੈ, ਪਾਣੀ ਲਗਾਤਾਰ ਵੱਧ ਰਿਹਾ, ਬਹੁਤ ਜ਼ਿਆਦਾ ਹਾਲਾਤ ਚਿੰਤਾਜਨਕ ਨੇ। ਤਾਂ ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ, ਘੱਗਰਾ ਉਫਾਨ ਤੇ ਹੈ, ਰਾਵੀ ਉਫਾਨ ਤੇ ਹੈ, ਤਕਰੀਬਨ ਕਿੰਨੇ ਨਦੀਆਂ ਨਾਲੇ ਨੇ ਸਾਰੇ ਉਫਾਨ ਤੇ ਹੈ। ਲਗਾਤਾਰ ਬਾਰਿਸ਼ ਹੋ ਰਹੀ ਹੈ, ਤਕਰੀਬਨ 2 ਦਿਨ ਹੋ ਚੁੱਕੇ ਆ ਬਾਰਿਸ਼ ਲਗਾਤਾਰ ਹੋ ਰਹੀ ਹੈ। ਤਾਂ ਅੱਜ ਵੀ ਲਗਾਤਾਰ ਬਾਰਿਸ਼ ਹੋਈ, ਤਕਰੀਬਨ ਅੱਧਾ ਕੁ ਘੰਟਾ ਹੋ ਗਿਆ ਕਿ ਬਾਰਿਸ਼ ਥੋੜ੍ਹੀ ਰੁਕੀ ਹੈ। ਤਾਂ ਤਕਰੀਬਨ ਅੱਧਾ ਕੁ ਘੰਟਾ ਹੋ ਗਿਆ ਕਿ ਬਾਰਿਸ਼ ਥੋੜ੍ਹੀ ਰੁਕੀ ਹੈ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਜਾਇਓ, ਕਿਉਂਕਿ ਵੱਡੀ ਅਪਡੇਟ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਗੇ ਤੱਕ ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਹੈ।
ਚਾਰੇ ਪਾਸੇ ਹਾਲਾਤ ਮਾੜੇ ਚਿੰਤਾਜਨਕ ਹੋ ਚੁੱਕੇ ਨੇ। ਜਲੰਧਰ ਡੀਸੀ ਨੇ ਜੋ ਜਾਣਕਾਰੀ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਜਿੱਦਾਂ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤਾਂ ਸੁਰੱਖਿਅਤ ਥਾਵਾਂ 'ਤੇ ਚੱਲ ਜਾਓ। ਜਦੋਂ ਪ੍ਰਸ਼ਾਸਨ ਅਜਿਹਾ ਕਵੇ ਤਾਂ ਪਰ ਸਮਝ ਲੈਣਾ ਚਾਹੀਦਾ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੋਰ ਵੀ ਵਧੇਗਾ। ਤਾਂ ਦੂਜੀ ਆਪਣੇ ਸਵੇਰ ਦੇ ਨਾਲੋਂ ਹੁਣ ਦਾ ਜੋ ਪਾਣੀ ਹੈ, ਤਕਰੀਬਨ ਤਕਰੀਬਨ 8 ਵਜੇ ਤੋਂ ਬਾਅਦ ਦੀ ਗੱਲ ਕਰੀਏ ਤਾਂ 3 ਤੋਂ 4 ਫੁੱਟ ਪਾਣੀ ਵੱਧ ਚੁੱਕਿਆ। ਵੱਡੀ ਅਪਡੇਟ ਹੈ ਕਿ 8 ਵਜੇ ਤੋਂ ਬਾਅਦ 4 ਫੁੱਟ ਪਾਣੀ ਵਧਿਆ। ਜੇਕਰ ਕੱਲ੍ਹ ਤੋਂ ਹੁਣ ਤੱਕ ਗੱਲ ਕਰੀਏ ਤਾਂ 7 ਫੁੱਟ ਪਾਣੀ ਵੱਧ ਚੁੱਕਿਆ ਤੇ ਪਾਣੀ ਅਜੇ ਵੀ ਲਗਾਤਾਰ ਵੱਧ ਚੁੱਕਿਆ। ਸਾਹਮਣੇ ਤੁਸੀਂ ਜੋ ਬੰਨ ਦੇਖ ਸਕਦੇ ਹੋ, ਇਹ ਬੰਨ ਦੇ ਨਾਲ ਪਾਣੀ ਨਹੀਂ ਸੀ ਲੱਗਿਆ ਹੋਇਆ, ਤਾਂ ਹੁਣ ਉਸ ਬੰਨ ਦੇ ਨਾਲ ਵੀ ਪਾਣੀ ਲੱਗ ਚੁੱਕਿਆ। ਤਾਂ ਤਸਵੀਰਾਂ ਦਰਦਨਾਕ ਨੇ। ਲੋਕਾਂ ਨੇ ਆਪਣੇ ਘਰਾਂ 'ਚੋਂ ਸਮਾਨ ਕੱਢ ਕੇ ਜੋ ਆਸ-ਪਾਸੇ ਪਿੰਡ ਨੇ ਉਹਨਾਂ ਨੇ ਵੀ ਦੂਰ ਲਿਜਾਣੇ ਸ਼ੁਰੂ ਕਰ ਦਿੱਤੇ ਆ। ਪਿੰਡ ਕਰਸ਼ੈਦਪੁਰ ਦੀ ਇਸੇ ਚੈਨਲ ਤੇ ਵੀਡੀਓ ਤੁਹਾਨੂੰ ਦਿਖਾਈ ਸੀ, ਇੱਕ ਬੇਬੇ ਰੋਣ ਲੱਗ ਗਈ ਸੀ, ਤਾਂ ਉਹ ਵੀ ਸਮਾਨ ਕੱਢ ਕੇ ਕਿਤੇ ਲੈ ਜਾ ਰਹੇ ਸੀ। ਦੂਜੀ ਬਾਰਿਸ਼ ਦਾ ਕਹਿਰ ਹੈ ਤੇ ਇੱਕ ਪਾਸੇ ਕਹਿਰ ਦਰਿਆ ਸਤਲੁਜ ਦਾ ਹੈ, ਤੇ ਬਾਰਿਸ਼ ਦਾ ਵੀ ਕਹਿਰ ਬਹੁਤ ਜ਼ਿਆਦਾ ਹੈ। ਬਾਰਿਸ਼ ਲਗਾਤਾਰ ਜੋ ਹੋ ਰਹੀ ਹੈ, ਇਸ ਨੇ ਵੀ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤਾਂ ਸਿੱਧੀਆਂ ਲਾਈਵ ਤਸਵੀਰਾਂ NNR news ਦੇ ਤੁਸੀਂ ਦੇਖ ਸਕਦੇ ਹੋ, ਜੋ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਜਾਇਓ। ਜੇਕਰ ਸਾਨੂੰ ਤੁਸੀਂ ਫੇਸਬੁੱਕ 'ਤੇ ਦੇਖ ਰਹੇ ਹੋ ਉਹ ਤਾਂ ਸਾਨੂੰ ਫੋਲੋ ਜ਼ਰੂਰ ਕਰ ਰਹੇ ਹੋ। ਜੇਕਰ ਤੁਸੀਂ YouTube 'ਤੇ ਦੇਖ ਰਹੇ ਹੋ ਤਾਂ ਫਿਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਬੈਲ ਆਈਕਨ ਨੂੰ ਜ਼ਰੂਰ ਬਚਾ ਦਿਓ, ਕਿਉਂਕਿ ਜੇ ਸਮੇਂ ਸਮੇਂ ਸਿਰ 'ਤੇ ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਤਾਂ ਤਕਰੀਬਨ ਤੁਸੀਂ ਕਿੰਨੇ ਜਣੇ ਨਾਲ ਜੁੜੇ ਹੋ, ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਾਣਕਾਰੀ ਅੱਗੇ ਜੋ ਨੀਵੇਂ ਇਲਾਕੇ ਨੇ ਜਾਂ ਉੱਚੇ ਨੇ, ਫਿਰੋਜ਼ਪੁਰ, ਫਾਜ਼ਿਲਕਾ ਤੱਕ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਬਹੁਤ ਚਿੰਤਾਜਨਕ ਖਬਰ ਹੈ, ਆਪਣੇ ਆਪ 'ਚ ਇੱਕ ਵੱਡੀ ਖਬਰ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਤਰਾਹੀ ਤਰਾਹੀ ਮਚੀ ਹੋਈ ਹੈ। ਲੋਕ ਇੱਥੋਂ ਲੋਕਾਂ ਦੇ ਮਨ 'ਚ ਡਰ ਬਹੁਤ ਜ਼ਿਆਦਾ ਪੈ ਚੁੱਕਿਆ ਹੈ। ਲੋਕ ਕਹਿੰਦੇ ਆ ਕਿ ਪਾਣੀ 23 ਵਾਲੇ ਹਾਲਾਤ ਨਾ ਬਣ ਜਾਣ। ਪ੍ਰਸ਼ਾਸਨ ਤੇ ਇੱਥੇ ਵੱਡੇ ਸਵਾਲੀਆ ਚਿੰਨ੍ਹ ਖੜੇ ਹੋਈ ਹੈ, ਕਿਉਂਕਿ ਲਗਾਤਾਰ ਬਾਰਿਸ਼ ਹੋਈ ਹੈ। ਤਰਪਾਲਾਂ ਤੇ ਉੱਠਿਆ ਕਿ ਸਾਨੂੰ ਪ੍ਰਸ਼ਾਸਨ ਤਰਪਾਲਾਂ ਵਗੈਰਾ ਨਹੀਂ ਦੇ ਰਿਹਾ, ਛੱਤਾਂ ਉੱਪਰ ਪਾਉਣੀ ਹੈ। ਦੂਜੇ ਪਾਸੇ ਪ੍ਰਸ਼ਾਸਨ ਤੇ ਵੱਡੇ ਅਲੀਗੇਸ਼ਨ ਲੱਗਿਆ ਕਿ ਪ੍ਰਸ਼ਾਸਨ ਨੇ ਸਾਨੂੰ ਪਹਿਲਾਂ ਜਾਣਕਾਰੀ ਨਹੀਂ ਦਿੱਤੀ, ਜੇਕਰ ਪਹਿਲਾਂ ਪ੍ਰਸ਼ਾਸਨ ਸਾਨੂੰ ਦੱਸ ਦਿੰਦਾ ਤਾਂ ਚੰਗਾ ਹੁੰਦਾ। ਤੇ ਕਈ ਥਾਵਾਂ ਤੇ ਝੋਨੇ ਹੁਣ ਨਹੀਂ ਕਹਿ ਸਕਦੇ ਕਿ ਕਈ ਥਾਵਾਂ ਤੇ ਡੁੱਬ ਚੁੱਕਿਆ। ਤਕਰੀਬਨ ਸਾਰੇ ਹੀ ਜੋ ਝੋਨੇ ਸੀ ਦਰਿਆਵਾਂ ਦੇ ਅੰਦਰ ਨੇੜੇ 'ਚ ਦੂਰ ਸਾਰੇ ਹੀ ਦਰਿਆ ਦੀ ਭੇਟ ਚੜ੍ਹ ਚੁੱਕੇ ਹੈ। ਤਾਂ ਫਾਜ਼ਿਲਕਾ ਦੀ, ਫਿਰੋਜ਼ਪੁਰ ਦੀ ਗੱਲ ਕਰੀਏ, ਜਲਾਲਾਬਾਦ, ਉੱਥੇ ਦੇ ਝੋਨੇ ਸੀ, ਉਹਨਾਂ ਨੂੰ ਤਾਂ ਅੱਜ 10 ਦਿਨ ਹੋ ਗਏ ਪਾਣੀ ਦੇ ਵਿੱਚ ਡੁੱਬਿਆਂ ਨੂੰ। ਤਾਂ ਉੱਥੋਂ ਦੇ ਹਾਲਾਤ ਚਿੰਤਾਜਨਕ ਨੇ ਬਹੁਤ ਜ਼ਿਆਦਾ, ਉਹਨਾਂ ਦੇ ਹਾਲਾਤ ਵੀ ਖਰਾਬ ਹੋ ਚੁੱਕੇ ਨੇ। ਚਲਦੇ ਚਲਦੇ ਜਾਣਕਾਰੀ ਇੱਕ ਵਾਰ ਫਿਰ ਦੇ ਦੇਵਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ।
ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵਧ ਰਿਹਾ ਹੈ, ਅਜੇ ਘਟਣ ਦਾ ਕੋਈ ਚਾਂਸ ਨਹੀਂ ਹੈ। ਸਾਡੇ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਲੋੜ ਪੈਣ ਤੇ ਪਾਣੀ ਦਰਿਆ ਸਤਲੁਜ ਵਿੱਚ ਹੋਰ ਵੀ ਛੱਡਿਆ ਜਾ ਸਕਦਾ ਹੈ। ਦੂਜੇ ਪਾਸੇ ਜੋ ਭਾਖੜਾ ਦੇ 5 ਫਲੱਡ ਗੇਟ ਖੋਲ੍ਹੇ ਗਏ ਹੈ ਔਰ ਜਿਹੜੇ ਫਲੱਡ ਗੇਟ ਖੋਲ੍ਹੇ ਗਏ ਸੀ ਤਕਰੀਬਨ 5-5 ਫੁੱਟ ਤੱਕ ਖੋਲ੍ਹੇ ਗਏ ਹੈ ਤੇ ਔਰ ਭਾਖੜਾ ਦਾ ਲੈਵਲ ਹੈ ਜੋ ਲਗਾਤਾਰ ਵੱਧ ਰਿਹਾ। ਭਾਖੜਾ ਦਾ ਜੋ ਲੈਵਲ 1600 ਜੋ ਸੀ 77 ਹੋ ਚੁੱਕਿਆ ਇਸ ਟਾਈਮ। ਭਾਖੜਾ ਦਾ ਜੋ ਲੈਵਲ ਸੀ 1677 ਹੋ ਚੁੱਕਿਆ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਲਗਾਤਾਰ ਵੱਧ ਰਿਹਾ। ਚਿੰਤਾਵਾਂ ਵੱਧ ਚੁੱਕੀਆਂ ਨੇ, ਬਹੁਤ ਜ਼ਿਆਦਾ ਚਿੰਤਾਵਾਂ ਵੱਧ ਚੁੱਕੀਆਂ ਨੇ। ਚਿੰਤਾਵਾਂ ਲੋਕਾਂ ਦੇ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ, ਡਰ ਸਤਾਉਣ ਲੱਗਿਆ ਕਿਉਂਕਿ ਬਾਰਿਸ਼ ਵੀ ਲਗਾਤਾਰ ਹੋ ਰਹੀ ਹੈ ਤੇ ਦੂਜੇ ਪਾਸੇ ਬਾਰਿਸ਼ ਵੀ ਲਗਾਤਾਰ ਹੋ ਰਹੀ ਹੈ ਔਰ ਮੌਸਮ ਖਰਾਬ ਹੈ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਕਿ ਬਾਰਿਸ਼ ਅਜੇ ਹੋਰ ਵੀ ਹੋਵੇਗੀ। ਰੈੱਡ ਅਲਰਟ ਤੇ ਜਲੰਧਰ ਹੈ, 4 ਜ਼ਿਲ੍ਹਿਆਂ ਦੇ ਵਿੱਚ ਕਾਫੀ ਜ਼ਿਆਦਾ, ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ ਤੇ ਫਿਰ ਜਲੰਧਰ ਹੋ ਗਿਆ, ਰੈੱਡ ਅਲਰਟ ਤੇ ਹੈ। ਤਾਂ ਬਰਸਾਤ ਕਾਫੀ ਜ਼ਿਆਦਾ ਹੋ ਰਹੀ ਹੈ। ਬਹੁਤ ਵੱਡੀ ਅਪਡੇਟ ਆਪਣੇ ਆਪ ਦੇ ਵਿੱਚ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ, ਖਬਰ ਹੈ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਜੇਕਰ ਤੁਸੀਂ ਕਿਤੇ ਦਰਿਆਵਾਂ ਦੇ ਨੇੜੇ ਹੋ, ਜੇਕਰ ਤੁਹਾਡਾ ਵੀ ਕੋਈ ਘਰ ਨੇੜੇ ਹੈ ਤਾਂ ਸੁਰੱਖਿਅਤ ਥਾਵਾਂ ਤੇ ਜ਼ਰੂਰ ਚਲੇ ਜਾਓ। ਪ੍ਰਸ਼ਾਸਨ ਨੇ ਵੱਡੀਆਂ ਐਡਵਾਈਜ਼ਰੀਆਂ ਸਮੇਂ-ਸਮੇਂ ਤੇ ਜਾਰੀ ਕਰ ਦਿੱਤੀਆਂ, ਹੁਣ ਪ੍ਰਸ਼ਾਸਨ ਨਹੀਂ ਕੁਝ ਕਰ ਸਕਦਾ। ਦੂਜੇ ਪਾਸੇ ਗੁਰਦਾਸ ਮਾਨ, ਬੱਬੂ ਮਾਨ ਨੇ ਵੱਡੀ ਵੱਡੀ ਗੱਲ ਕਹੀ ਹੈ ਕਿ ਮੈਂ ਲੋਕਾਂ ਦੇ ਨਾਲ ਹਾਂ ਔਰ ਉਹਨੇ ਭਗਵੰਤ ਮਾਨ ਦੇ ਸੀਐਮ ਭਗਵੰਤ ਮਾਨ ਦੇ ਰਾਹਤ ਫੰਡ 'ਚ ਵੱਡੀ ਰਾਸ਼ੀ ਦਿੱਤੀ ਹੈ। ਪੀਪੀ ਸੁਖਵਿੰਦਰ ਲਗਾਤਾਰ, ਸੁੱਖ ਜਗਰਾਉਂ ਲਗਾਤਾਰ ਕੰਮ ਕਰ ਰਿਹਾ ਹੈ। ਤਾਂ ਸਾਡੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਈਏ ਔਰ ਅਸੀਂ ਲਗਾਤਾਰ ਕੋਸ਼ਿਸ਼ ਵੀ ਕਰ ਰਹੇ ਹਾਂ। ਸਾਡੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੇ, ਤੁਸੀਂ ਸਾਨੂੰ ਸੁਝਾਅ ਜ਼ਰੂਰ ਦਿਓ। ਦੂਜੀ ਗੱਲ ਕਿ ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ, ਤੁਹਾਡੇ ਹਲਕੇ ਦਾ ਕੀ ਹਾਲਾਤ ਹੈ, ਤੁਹਾਡੇ ਏਰੀਏ ਵਿੱਚ ਕਿਹੜਾ ਦਰਿਆ ਲੰਘਦਾ, ਸਤਲੁਜ, ਰਾਵੀ, ਬਿਆਸ, ਚਨਾਬ ਜਾਂ ਘੱਗਰ ਦੇ ਤੁਸੀਂ ਨੇੜੇ ਹੋ, ਤਾਂ ਸਾਨੂੰ ਜਾਣਕਾਰੀ ਜ਼ਰੂਰ ਦਿਓ ਤਾਂ ਜੋ ਅਸੀਂ ਇਹ ਜਾਣਕਾਰੀ ਅੱਗੇ ਪਹੁੰਚਾ ਸਕੀਏ, ਦੱਸ ਸਕੀਏ। ਤੁਹਾਡੇ ਏਰੀਏ 'ਚ ਝੋਨਿਆਂ ਦਾ ਕੀ ਹਾਲ ਹੈ, ਕਿਸਾਨਾਂ ਦੇ ਕੀ ਹਾਲਾਤ ਨੇ। ਦੂਜੀ ਗੱਲ ਹੈ ਵੀ ਜਿਹਨਾਂ ਕਿਸਾਨਾਂ ਦਾ ਝੋਨਾ ਡੁੱਬ ਚੁੱਕਿਆ, ਖਿਆਲ ਜ਼ਰੂਰ ਰੱਖਿਓ। ਕਿੱਲਾ 2 ਕਿੱਲੇ ਵਾਲੇ, 10 ਕਿੱਲੇ ਵਾਲੇ ਲੋਕ ਘਬਰਾ ਜਾਂਦੇ ਨੇ ਕਿਸਾਨ ਕਈ ਵਾਰ, ਕਿਉਂਕਿ ਉਹ ਕੋਈ ਅਣਸੁਖਾਵੀਂ ਘਟਨਾ ਵਾਪਰੇ ਤਾਂ ਮਦਦ ਵੀ ਜ਼ਰੂਰ ਕਰਿਓ, ਤੁਸੀਂ ਮਦਦ ਜ਼ਰੂਰ ਕਰਿਓ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ। I am from Jalandhar Meeta. ਹਾਂਜੀ ਵੀਰ ਜੀ, ਜਲੰਧਰ ਤੋਂ ਵੀਰ ਨੇ ਕਮੈਂਟ ਕੀਤਾ, ਬਹੁਤ ਬਹੁਤ ਧੰਨਵਾਦ ਜੀ। ਤੇ ਇਸੇ ਤਰ੍ਹਾਂ ਸਾਰੇ ਜ਼ਰੂਰ ਦੱਸੀ ਜਾਇਓ ਕਿ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ, ਕਿਉਂਕਿ ਅਸੀਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਤਾਂ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਤੋਂ ਵੀ ਵੱਡੀ ਅਪਡੇਟ, ਵੱਡੀ ਜਾਣਕਾਰੀ ਦੇਵਾਂਗੇ, ਕਿਉਂਕਿ ਮੈਂ ਪੈਦਲ ਚੱਲ ਰਿਹਾ ਤਾਂ ਉਸ ਜਗ੍ਹਾ 'ਤੇ ਪਹੁੰਚਾਂਗਾ ਜਿੱਥੇ ਕਿ ਵੱਡਾ ਨੁਕਸਾਨ, ਵੱਡਾ ਖਤਰਾ ਹੈ। ਤਾਂ ਤਕਰੀਬਨ ਆਪਾਂ ਗੱਲ ਕਰੀਏ ਤਾਂ ਜਦੋਂ 7 ਤੋਂ ਜ਼ਿਆਦਾ ਟਾਈਮ ਹੋ ਜਾਊਗਾ ਤਾਂ ਪਾਣੀ ਫਿਰ ਹੋਰ ਜ਼ਿਆਦਾ ਵੱਧ ਜਾਏਗਾ, ਫਿਰ ਖਤਰਾ ਬਹੁਤ ਜ਼ਿਆਦਾ ਪੈਦਾ ਹੋ ਜਾਏਗਾ। ਤਾਂ ਦਿਨੇ ਦਿਨੇ ਇਹ ਵੱਡੀ ਜਾਣਕਾਰੀ ਅੱਗੇ ਤੱਕ ਪਹੁੰਚਾ ਦਿਓ, ਬਹੁਤ ਜ਼ਿਆਦਾ ਅੱਗੇ ਤੱਕ ਪਹੁੰਚਾ ਦਿਓ, ਤਾਂ ਜੋ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਹੁਣ ਸਾਹਮਣੇ ਤੁਸੀਂ ਉੱਥੇ ਵਜੋਂ ਬੰਨ ਤੋਂ ਦੇਖ ਰਹੇ ਹੋ, ਇਹ ਤਿੰਨ ਥਾਂ ਤੋਂ ਟੁੱਟਿਆ ਹੋਇਆ ਬੰਨ, ਇਹ ਤਿੰਨ ਥਾਂ ਤੋਂ ਟੁੱਟਿਆ ਹੋਇਆ ਬੰਨ, ਤੇ ਪਾਣੀ ਇਹਦੇ ਵਿੱਚੋਂ ਤਕਰੀਬਨ ਨਿਕਲਣ ਵਾਲਾ ਹੈ ਤੇ ਫਿਰ ਅੱਗੇ ਬਹੁਤ ਜ਼ਿਆਦਾ ਪਿੰਡ ਹੈ ਤੇ ਉਸ ਨੂੰ ਬੰਨ ਲੈਣਾ ਚਾਹੀਦਾ। ਪ੍ਰਸ਼ਾਸਨ ਤੇ ਨਾ ਛੱਡੋ ਬਿਲਕੁਲ ਵੀ, ਆਪ ਦੀ ਮਦਦ ਸਮਾਜਿਕ ਸੰਸਥਾਵਾਂ ਤੋਂ ਲਓ ਜਾਂ ਆਪਣੀ ਮਦਦ ਆਪ ਕਰੋ। ਪ੍ਰਸ਼ਾਸਨ ਹੁਣ ਲਗਭਗ ਤਕਰੀਬਨ ਹੀ ਫੇਲ ਹੋ ਚੁੱਕਿਆ, ਲੋਕ ਕਹਿ ਰਹੇ ਨੇ ਇੱਥੇ।
100 ਨਹੀਂ ਛੱਡੇ ਪਾ ਕੇ ਨਾ ਅਗਲਾ ਹੌਲੀ ਕਰਕੇ ਨਾ ਪਿੰਡ।
ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਦੋ ਜੋ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋ, ਤਾਂ ਆਪਣੇ ਵਿੱਚ ਬਹੁਤ ਵੱਡੀ ਅਪਡੇਟ ਅਸੀਂ ਲਗਾਤਾਰ ਜਾਣਕਾਰੀ ਸਾਂਝੀ ਕਰ ਰਹੇ ਹਾਂ। ਤਾਂ ਅੱਜ ਦੀ ਰਾਤ ਜੋ ਲੋਹੀਆਂ ਵਾਲੇ ਨੇ ਉਹ ਜਾ ਕੇ ਕੱਟ ਲਿਓ, ਜੋ ਆਸੇ-ਪਾਸੇ ਪਿੰਡ ਨੇ ਉਹ ਜਾ ਕੇ ਕੱਟ ਲਿਓ, ਕਿਉਂਕਿ ਜੇਕਰ ਕਿਤੇ ਕੋਈ ਖੁੱਡ ਪੈ ਜਾਂਦੀ ਹੈ, ਜੇਕਰ ਤੁਸੀਂ ਕਿਸੇ ਤੇ ਖੁੱਡ ਪੈ ਜਾਂਦੀ ਹੈ, ਕੋਈ ਹੋਰ ਘਟਨਾ ਵਾਪਰ ਜਾਂਦੀ ਹੈ, ਤਾਂ ਤੁਸੀਂ ਉਹਨੂੰ ਸਹੀ ਤੱਕ ਕਰ ਲਓਗੇ। ਦੂਜੇ ਪਾਸੇ ਜਿਹੜੇ ਬੰਨਾਂ ਦੇ ਹਾਲਾਤ ਉੱਧਰ ਤਰਸਯੋਗ ਨੇ, ਬੰਨਾਂ ਦੇ ਉੱਪਰੋਂ ਕਈ ਥਾਂ 'ਤੇ ਪਾਣੀ ਲੰਘ ਸਕਦਾ, ਤਾਂ ਉਹਨਾਂ ਦੇ ਉੱਪਰ ਮਿੱਟੀ ਪਾ ਲਓ, ਮਿੱਟੀ ਪਾ ਲਓ, ਕੋਈ ਬੰਨ ਨੂੰ ਉੱਚਾ ਕਰ ਲਿਓ ਮੂਨਕ ਤੋਂ। ਘੱਗਰ ਰਿਵਰ, ਘੱਗਰ ਦੇ ਵਿੱਚ ਵੀ ਕਾਫੀ ਜ਼ਿਆਦਾ ਪਾਣੀ ਵਧਿਆ, ਜੋ ਸੁਖਨਾ ਝੀਲ ਤੋਂ ਪਾਣੀ ਛੱਡਿਆ ਗਿਆ ਸੀ, ਪਰ ਉਸ ਤੋਂ ਬਾਅਦ ਜੋ ਮੀਂਹ ਦਾ ਬਾਰਿਸ਼ ਦਾ ਵੀ ਪਾਣੀ, ਮੀਂਹ ਦਾ ਬਾਰਿਸ਼ ਦੇ ਵਿੱਚ ਪਾਣੀ ਮਿਲਿਆ, ਤਾਂ ਉਸ ਤੋਂ ਵੀ ਅਪਡੇਟ ਹੈ ਕਿ ਘੱਗਰ ਦਾ ਪਾਣੀ ਲਗਾਤਾਰ ਵੱਧ ਰਿਹਾ। ਮਾਨਸਾ ਤੋਂ ਅੱਗੇ ਸਰਦੂਲਗੜ੍ਹ ਹੋ ਗਿਆ ਜਾਂ ਫਿਰ ਅੱਗੇ ਲੋਹਗੜ੍ਹ ਪਿੰਡ ਹੋ ਗਿਆ, ਬੀਰਾਬੱਦੀ, ਉੱਥੇ ਵੱਡਾ ਖਤਰਾ ਹੈ। ਤਾਂ ਜਾਂ ਬੀਰਾਬੱਦੀ ਹੋ ਗਿਆ ਜਾਂ ਅੱਗੇ ਪਿੰਡ ਲੋਹਗੜ੍ਹ ਹੋ ਗਿਆ, ਉੱਥੇ ਕਾਫੀ ਜ਼ਿਆਦਾ ਝੋਨੇ ਖਤਮ ਹੋ ਚੁੱਕੇ ਆ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਦਰਿਆ ਸਤਲੁਜ ਦੀਆਂ ਸਿੱਧੀਆਂ ਤਸਵੀਰਾਂ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋ। ਅਸੀਂ ਕਿਸ ਜਗ੍ਹਾ ਤੇ ਮੌਜੂਦ ਹਾਂ? ਦਰਿਆ ਸਤਲੁਜ ਜੋ mehatpur ਤੋਂ jagraon ਜਾਂਦਾ ਹੈ, ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਅਸੀਂ ਹੁਣ ਉਸ ਜਗ੍ਹਾ ਤੇ ਪਹੁੰਚਣ ਵਾਲੇ ਹਾਂ ਜਿੱਥੇ ਕਿ ਇੱਕ ਵੱਡਾ ਨੁਕਸਾਨ ਹੋ ਸਕਦਾ ਹੈ। ਸਾਹਮਣੇ ਹੁਣ ਤੁਸੀਂ ਦੇਖ ਲਓ, ਜਿੱਥੇ ਇੱਕ ਕੋਠਾ ਜਾਂ ਇਹ ਪੁਲਿਸ ਚੌਂਕੀ ਨਵੀਂ ਬਣੀ ਹੈ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਵੀ ਤਸਵੀਰ ਦੇਖ ਲਓ ਕਿ ਇਸ ਜਗ੍ਹਾ ਤੇ ਪਾਣੀ ਹੁਣ 1.5 ਤੋਂ 2 ਫੁੱਟ ਵੱਧ ਚੁੱਕਾ ਹੈ। ਤਕਰੀਬਨ ਤਕਰੀਬਨ ਇੱਕ ਘੰਟੇ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ। ਇਹ ਬਹੁਤ ਜ਼ਿਆਦਾ ਸਪੀਡ ਦਾ, ਇਹ ਇਸ ਗੱਲ ਦਾ ਕੋਈ ਦੁਰਾਵਾ ਨਹੀਂ ਹੈ, ਕੋਈ ਸ਼ੱਕ ਨਹੀਂ ਹੈ, ਕੋਈ ਡਾਊਟ ਨਹੀਂ ਹੈ, ਕਿਉਂਕਿ ਪਾਣੀ ਲਗਾਤਾਰ ਵੱਧ ਰਿਹਾ। ਇਹ ਤਾਂ ਬਹੁਤ ਵੱਡੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪਾਣੀ ਲਗਾਤਾਰ ਵੱਧ ਰਿਹਾ। ਹੁਣ ਫਿਰ ਇਹ ਕਿਹੜੇ ਥਾਂ 'ਤੇ ਬੰਨ ਟੁੱਟਿਆ ਹੋਇਆ, ਤਾਂ ਉੱਥੋਂ ਇਹ ਰਿੰਗ ਬੰਨ ਤਿੰਨ ਥਾਂ 'ਤੇ ਟੁੱਟਿਆ ਹੋਇਆ ਤੇ ਫਿਰ ਪਾਣੀ ਬਾਹਰ ਵੀ ਨਿਕਲ ਸਕਦਾ ਹੈ।
ਇਹ ਦਰਿਆ ਸਤਲੁਜ ਜੀ ਤੁਹਾਡੇ ਨਾਲ ਅਪਡੇਟ ਸਾਂਝੀ ਕਰ ਰਿਹਾ, ਜੋ mehatpur ਤੋਂ jagraon ਰੋਡ ਜਾਂਦਾ ਹੈ। ਤਾਂ ਆਪਣੇ ਆਪ 'ਚ ਬਹੁਤ ਵੱਡੀ ਅਪਡੇਟ ਹੈ, ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਸਾਹਮਣੇ ਤਸਵੀਰਾਂ 'ਚ ਦੇਖ ਸਕਦੇ ਹੋ, ਇਸ ਥਾਂ ਤੇ ਬੰਨ੍ਹ ਟੁੱਟਿਆ ਹੈ। ਇਹ ਇੱਕੋ ਨਹੀਂ ਹੈ, ਤਕਰੀਬਨ 3 ਥਾਂ ਤੋਂ ਬੰਨ੍ਹ ਟੁੱਟਿਆ ਹੋਇਆ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਆ, ਵੱਡੀ ਤਸਵੀਰ ਬਣ ਜਾਂਦੀ ਹੈ। ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ, ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਤਾਂ ਸਤਲੁਜ ਦੀ ਸਿੱਧੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਕਰੀਬਨ 13 ਮਿੰਟ ਦੀ ਵੀਡੀਓ ਹੋ ਚੁੱਕੀ ਹੈ, 15 ਮਿੰਟ ਦੀ ਟੋਟਲ ਹੋਊਗੀ। ਜੋ ਤੁਸੀਂ ਤਸਵੀਰ ਦੇਖ ਰਹੇ ਹੋ ਤਕਰੀਬਨ 13 ਮਿੰਟ ਦੀ ਹੋ ਕੇ ਤੇ 15 ਮਿੰਟ ਦਾ ਲਾਈਵ ਹੋਊਗਾ। ਹੁਣ ਤੁਸੀਂ ਸਿੱਧੀ ਤਸਵੀਰ ਨਜ਼ਰ ਮਾਰੋ ਅੱਗੇ ਤੱਕ, ਸਾਰਾ ਹੀ ਪਾਣੀ ਹੀ ਪਾਣੀ ਹੈ, ਬਹੁਤ ਜ਼ਿਆਦਾ ਪਾਣੀ। ਤਾਂ ਇਹ ਵੱਡੀ ਤਸਵੀਰ ਹੈ, ਲੋਕਾਂ ਦੇ ਵਿੱਚ ਹਾਹਾਕਾਰ ਤਬਾਹੀ ਮਚੀ ਹੋਈ ਹੈ। ਤਾਂ ਪਾਣੀ ਦਰਿਆ ਸਤਲੁਜ ਦਾ ਹੁਣ ਇੱਧਰ ਤਸਵੀਰ ਨਜ਼ਰ ਮਾਰ ਲਓ ਕਿ ਇਸ ਜਗ੍ਹਾ ਤੇ ਹੁਣ ਪਾਣੀ ਬਿਲਕੁਲ ਰਿੰਗ ਬੰਨ ਦੇ ਨਾਲ ਲੱਗ ਚੁੱਕਿਆ ਤੇ ਇਸ ਤੋਂ ਬਾਅਦ ਵੱਡਾ ਖਤਰਾ ਪੈਦਾ ਹੋ ਜਾਏਗਾ। ਤਾਂ ਬਹੁਤ ਵੱਡੀ ਅਪਡੇਟ, ਪ੍ਰਸ਼ਾਸਨ ਹੁਣ ਇਹ ਜੋ ਬੰਨ ਰਿੰਗ ਬੰਨ ਹੈ ਇਹ ਟੁੱਟਿਆ ਹੋਇਆ, ਇਸ ਨੂੰ ਬੰਨ੍ਹਣਾ ਚਾਹੀਦਾ ਤਾਂ ਜੋ ਕਿ ਖਤਰਾ ਪੈਦਾ ਨਾ ਹੋਵੇ, ਬਚਾਇਆ ਜਾ ਸਕੇ ਲੋਕਾਂ ਨੂੰ। ਪਰ ਗੱਲ ਇਹ ਵੀ ਹੈ ਕਿ ਜੇਕਰ ਪ੍ਰਸ਼ਾਸਨ ਨੇ ਕੁਝ ਕਰਨਾ ਨਹੀਂ ਇੱਥੇ, ਕਿਉਂਕਿ ਜੇਕਰ 15 ਦਿਨ ਹੋ ਗਏ ਪਹਿਲਾਂ ਨਹੀਂ ਕੀਤਾ ਤਾਂ ਹੁਣ ਅੱਜ ਦੇ ਦਿਨ 'ਚ ਪ੍ਰਸ਼ਾਸਨ ਕੀ ਕਰ ਲੂਗਾ। ਤੇ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਦਰਿਆ ਸਤਲੁਜ ਦੀ। ਇੱਥੇ ਤੁਸੀਂ ਸਿੱਧੀ ਨਜ਼ਰ ਮਾਰੋ ਇਸ ਜਗ੍ਹਾ ਤੇ, ਇਸ ਜਗ੍ਹਾ ਤੇ ਬੰਨ ਦੇ ਨਾਲ ਬਿਲਕੁਲ ਪਾਣੀ ਹੈ ਤੇ ਅੱਗੋਂ ਬੰਨ ਟੁੱਟਿਆ ਹੈ। ਅੱਗੇ ਤਕਰੀਬਨ 3 ਥਾਂ ਤੋਂ ਬੰਨ ਟੁੱਟਿਆ ਹੋਇਆ ਹੈ। ਕਿਸੇ ਵੀ ਟਾਈਮ ਪਾਣੀ ਦਰਿਆ ਦੇ ਵਿੱਚੋਂ ਉੱਥੇ ਬਾਹਰ ਨਿਕਲ ਸਕਦਾ ਹੈ ਔਰ ਕਾਫੀ ਵੱਡਾ ਖਤਰਾ ਪੈਦਾ ਹੋ ਸਕਦਾ। ਜੇਕਰ ਆਪਾਂ ਗੱਲ ਕਰੀਏ ਭਾਖੜਾ ਦੇ ਲੈਵਲ ਦੀ ਤਾਂ 1477 ਹੋ ਚੁੱਕਿਆ ਹੈ। 1,45,000 ਕਿਊਸਕ ਜੋ ਪਾਣੀ ਛੱਡਿਆ ਗਿਆ ਸੀ ਉਸ ਦੀ ਲਗਾਤਾਰ ਆਮਦ ਹੋਈ ਹੈ। ਤਾਂ ਭਾਖੜਾ ਦਾ ਜੋ ਲੈਵਲ ਹੈ, ਜੋ ਫਲੱਡ ਗੇਟ ਖੁੱਲ੍ਹੇ ਸੀ, 5 ਫਲੱਡ ਗੇਟ ਖੁੱਲ੍ਹ ਗਿਆ ਤਕਰੀਬਨ 5-5 ਫੁੱਟ ਤੱਕ। ਤੇ ਇਹ ਪਾਣੀ ਅੱਗੇ ਹਰੀਕੇ ਹਰਕਸ ਤੋਂ ਜਦੋਂ ਅੱਗੇ ਜਾਂਦਾ ਤਾਂ ਉੱਥੇ 2,75,000 ਕਿਊਸਕ ਪਾਣੀ ਜਾ ਰਿਹਾ। ਤਾਂ ਫਿਰੋਜ਼ਪੁਰ ਫਾਜ਼ਿਲਕਾ ਇਲਾਕਾ ਜੋ ਪਹਿਲਾਂ ਹੀ ਅੱਗੇ ਪਾਣੀ ਦੇ ਵਿੱਚ ਡੁੱਬਿਆ ਹੋਇਆ, ਤਾਂ ਉੱਥੇ ਹੋਰ ਬਹੁਤ ਜ਼ਿਆਦਾ ਤਬਾਹੀ ਮਚੇਗੀ। ਦੂਜੇ ਪਾਸੇ ਰਾਵੀ ਦਰਿਆ ਵੀ ਪੂਰਾ ਉਫਾਨ 'ਤੇ ਹੈ, ਘੱਗਰ ਵੀ ਪੂਰਾ ਉਫਾਨ 'ਤੇ। ਘੱਗਰ ਦੀ ਗੱਲ ਕਰੀਏ ਤਾਂ ਪਟਿਆਲਾ, ਸੰਗਰੂਰ, ਅੱਗੇ ਸਰਦੂਲਗੜ੍ਹ, ਅੱਗੇ ਹੋਰ ਜਿੱਦਾਂ ਕਿ ਪਿੰਡ ਬਹੁਤ ਜ਼ਿਆਦਾ, ਜਿੱਦਾਂ ਲੋਹਗੜ੍ਹ ਹੈ, ਬੀਰਾਬਦੀ ਪਿੰਡ ਹੈ, ਤਾਂ ਉੱਥੇ ਕਾਫੀ ਜ਼ਿਆਦਾ ਵੱਡਾ ਨੁਕਸਾਨ ਹੋ ਸਕਦਾ ਹੈ। ਉਸ ਜਗ੍ਹਾ 'ਤੇ ਝੋਨਿਆਂ ਦੇ ਵਿੱਚ ਪਾਣੀ ਵੀ ਪੈ ਚੁੱਕਿਆ। ਤਾਂ ਆਪਣੇ ਆਪ 'ਚ ਇੱਕ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਾਂ ਤਕਰੀਬਨ 15 ਮਿੰਟ ਦਾ ਲਾਈਵ ਵੀਡੀਓ ਤੁਸੀਂ ਦੇਖ ਚੁੱਕੇ ਹੋ। ਲਗਾਤਾਰ ਅਪਡੇਟ ਸਾਡੀ ਨਹੀਂ ਰਹੇਗੀ, ਹਰ ਇੱਕ ਰਿਪੋਰਟ ਤੁਹਾਨੂੰ ਦਿਖਾਉਂਦੇ ਰਹਾਂਗੇ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।